ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲੇ ਆਇਆ ਫੌਜੀ ਮੁੰਡਾ, ਜੱਟਾਂ ਦਾ ਮੁੰਡਾ ਜੀ। 4 ਕਿੱਲੇ ਪੈਲੀ ਹੈ, 27 ਕੁ ਸਾਲ ਏਜ ਹੈ, 5 ਸਾਲ ਹੋ ਗਏ ਭਰਤੀ ਹੋਏ ਨੂੰ। ਤੇ ਜੇ ਕੋਈ ਜੱਟਾਂ ਦੀ ਕੁੜੀ ਫੌਜੀ ਦੀ ਚਾਹਨਾ ਰੱਖਦੀ ਹੈ ਜੀ, ਤੇ ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰੇ ਜੀ। ਤੇ ਉਹ ਤੁਸੀਂ ਨਾ ਕਮੈਂਟਾਂ ਦੇ ਵਿੱਚ ਹੀ ਲਿਖ ਦਿਆ ਕਰੋ, ਫੋਨ ਤੇ ਦੱਬ ਨਾ ਦਿਆ ਕਰੋ। ਨੰਬਰ ਤਾਂ ਮੈਂ ਵੈਸੇ ਦੇ ਦਿੰਦੀ ਹਾਂ, ਜਾਂ ਫੋਟੋ ਤੇ ਡਾਟਾ ਸੈਂਡ ਕਰ ਦਿਆ ਕਰੋ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਫੋਟੋ ਤੇ ਡਾਟਾ ਸੈਂਡ ਕਰਿਆ ਕਰੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਵਿਆਹ ਮਕਲਾਵਾ ਦੇਖ ਕੇ ਆ ਗਈ ਦੁਕਾਨ ਦੇ ਉੱਤੇ। ਘਰ ਵਾਲਾ ਕਹਿੰਦਾ ਚੱਲ ਇਕੱਠੇ ਹੀ ਘਰ ਨੂੰ ਚੱਲਾਂਗੇ। ਤੇ ਆਪਣੀ ਬੇਨਤੀ ਇਹ ਹੈ ਜੀ, ਆਪਣੇ ਕੋਲੇ ਧਾਣਕਿਆਂ ਦੀ ਗੁੱਡੀ ਆਈ ਹੈ। ਗੁੱਡੀ ਦੀ ਉਮਰ ਹੈਗੀ ਹੈ 20 ਕੁ ਸਾਲ ਤੇ ਆਪਾਂ ਨੂੰ ਮੁੰਡਾ ਵੀ ਧਾਣਕਿਆਂ ਦਾ ਹੀ ਚਾਹੀਦਾ ਜੀ। ਕਾਸਟ ਦਾ ਮੈਨੂੰ ਵੀ ਨਹੀਂ ਪਤਾ ਹੈਗਾ, ਆਪਣੇ ਕੋਲੇ ਡਾਟਾ ਆਇਆ ਪਿਆ। ਤੇ ਜੇ ਕੋਈ ਧਾਣਕਿਆਂ ਦਾ ਮੁੰਡਾ ਮੇਰੀ ਵੀਡੀਓ ਦੇਖਦਾ ਤਾਂ ਪਲੀਜ਼ ਮੈਨੂੰ ਮੈਸੇਜ ਦੇ ਵਿੱਚ ਹੀ ਦੱਸ ਦਵੇ ਆਪਦੀ ਕਾਸਟ, ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ, ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਗੁੱਡੀ। ਤੇ ਗੁੱਡੀ ਥੋੜ੍ਹੀ ਜਿਹੀ ਭਾਰੀ ਹੈ, 2001 ਦੀ ਬੋਰਨ ਹੈ ਕੁੜੀ। ਤੇ ਆਪਾਂ ਨੂੰ ਮੁੰਡਾ ਵੀ ਬਸ 5-4 ਸਾਲ ਵੀ, 5 ਕੁ ਸਾਲ ਵੱਡਾ ਚੱਲ ਜੂਗਾ ਜੀ। ਤੇ ਮੁੰਡੇ ਕੋਲੇ 30 ਕਿੱਲੇ ਜ਼ਮੀਨ ਹੋਵੇ ਤੇ ਡਬਲ ਪੈਸੇ ਲਵਾ ਦਾਂਗੇ ਜੀ, 50-60 ਲੱਖ ਰੁਪਈਆ ਬੀਬੀ ਤੇ ਲਾ ਦੇਣਗੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਮੈਸੇਜ ਜ਼ਰੂਰ ਕਰੋ। ਹਾਂਜੀ, ਸਤਿ ਸ੍ਰੀ ਅਕਾਲ। ਬੀਬੀਆਂ ਹਿੱਲ ਗਈਆਂ ਤੇ ਆਪਣੇ ਕੋਲੇ ਇੱਕ ਡਾਟਾ ਆਇਆ ਜੀ। ਇੱਕ ਸਾਲ ਘੱਟ 50 ਸਾਲ ਦੀ ਬੀਬੀ ਹੈ, ਕੈਨੇਡਾ ਦੀ PR ਹੈ ਜੀ, ਸਿਟੀਜ਼ਨ ਹੀ ਹੈ। ਜੇ ਕੋਈ ਮੇਰੇ ਵੀਰ 'ਚ ਹਿੰਮਤ ਹੈਗੀ ਹੈ ਵਿਆਹ ਕਰਾਉਣ ਦੀ ਤਾਂ ਜ਼ਰੂਰ ਦੱਸਿਓ ਜੀ। ਫੋਟੋ ਮੈਂ ਨਹੀਂ ਲਾ ਸਕਦੀ, ਡਾਟਾ ਮੇਰੇ ਕੋਲੇ ਆਇਆ ਪਿਆ। ਮੈਸੇਜਾਂ ਦੇ ਵਿੱਚ ਮੈਨੂੰ ਕਮੈਂਟਾਂ ਦੇ ਵਿੱਚ ਦੱਸੋ ਜੇ ਕਿਸੇ ਨੂੰ ਚਾਹੀਦੀ ਹੈ, ਤੇ ਪੱਕਾ ਵਿਆਹ ਕਰਵਾਉਣਾ ਉਹਨੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਹੋਰ ਵੀਰ ਆਏ ਆ ਤੇ ਆਪਣੇ ਕੋਲੇ ਉਹ ਵੀ ਕੈਨੇਡਾ ਦਾ PR ਹੈ ਜੀ। ਉਹਨੂੰ ਕੁੜੀ ਚਾਹੀਦੀ ਹੈ, BA ਕਰੀ ਹੋਵੇ ਭੈਣ ਦੀ, ਕੋਈ ਵੀ ਕੁੜੀ ਆ BA ਕਰੀ ਹੋਵੇ, 26 ਕੁ ਸਾਲ ਏਜ ਹੈ ਵੀਰ ਦੀ, ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਜੀ। ਤੇ 1.5 ਕੁ ਕਿੱਲਾ ਜ਼ਮੀਨ ਹੈ ਵੀਰ ਕੋਲੇ, ਦੋ ਭਾਈਆਂ ਕੋਲੇ 1.5 ਕਿੱਲਾ ਜੀ। ਇੱਕ ਦਾ ਇੱਥੇ ਕੰਮ ਵਧੀਆ ਤੇ ਇੱਕ ਆਪਦਾ ਕੈਨੇਡਾ ਦੇ ਵਿੱਚ PR ਹੈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ। ਹਾਂਜੀ, ਸਤਿ ਸ੍ਰੀ ਅਕਾਲ। ਅੱਜ ਮੇਰੀਆਂ ਜਿਹੜੀਆਂ NRI ਭੈਣਾਂ ਨੇ, ਇੱਥੇ ਦੇਸੀ ਭੈਣਾਂ ਬਾਹਰ ਜਾਣ ਨੂੰ ਫਿਰਦੀਆਂ ਨੇ, ਉਹਨਾਂ ਨੂੰ ਮੇਰੀ ਇੱਕ ਪੈਰੀਂ ਹੱਥ ਲਾ ਕੇ ਬੇਨਤੀ ਹੈ ਜੀ। ਮੇਰੇ ਕੋਲੇ 7-8 ਕਿੱਲਿਆਂ ਵਾਲੇ, 10 ਕਿੱਲਿਆਂ ਵਾਲੇ, 2-2.5 ਕਿੱਲਿਆਂ ਵਾਲੇ, 5 ਕਿੱਲਿਆਂ ਵਾਲੇ ਮੁੰਡੇ ਭਾਈ ਰੁਲਦੇ ਨੇ। ਤੇ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਦੇਖੋ ਬਾਹਰ ਦਾ ਖਹਿੜਾ ਛੱਡ ਕੇ ਥੋੜ੍ਹਾ ਜਿਹਾ ਪੰਜਾਬ ਕੰਨੀ ਨੂੰ ਦੇਖੋ, ਜਨਸੰਖਿਆ ਘਟ ਰਹੀ ਹੈ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀਆਂ ਭੈਣਾਂ ਨੂੰ, ਪੈਰੀਂ ਪੈ ਕੇ ਹੀ ਬੇਨਤੀ ਕਰ ਦਿੰਦੀ ਹਾਂ ਮੈਂ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲੇ ਜੀ ਮਜ਼੍ਹਬੀ ਸਿੰਘਾਂ ਦੀ ਕੁੜੀ ਆਈ ਹੈ। 22 ਕੁ ਸਾਲ ਏਜ ਹੈ ਭੈਣ ਦੀ, ਹੈ ਨਾ, 12 ਪੜ੍ਹੀ ਹੋਈ ਹੈ ਤੇ ਬੁਟੀਕ ਦਾ ਕਰਿਆ ਹੋਇਆ ਭੈਣ ਦਾ। ਤੇ ਜੇ ਕੋਈ ਘਰੇਲੂ ਮਜ਼੍ਹਬੀ ਸਿੰਘਾਂ ਦਾ ਵਧੀਆ ਮੁੰਡਾ ਹੋਵੇ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰੋ ਜੀ। 22 ਜਾਂ 23 ਸਾਲ ਦੀ ਹੈ ਭੈਣ ਤੇ ਉਮਰ ਮੈਨੂੰ ਕਲੀਅਰ ਨਹੀਂ ਪਤਾ ਹੈਗਾ, ਬਸ 22-23 ਸਾਲ ਦੀ ਗਾਹਾਂ ਤੋਂ ਦੱਸਿਆ, ਡਾਟਾ ਉਹਦਾ ਹਜੇ ਆਉਣਾ ਹੈ। ਤੇ ਉਹਨਾਂ ਨੇ ਕਿਹਾ ਵੀ ਬੋਲ ਕੇ ਪਾਓ ਤੇ ਤਾਂ ਕਰਕੇ ਆਪਾਂ ਬੋਲ ਕੇ ਪਾਉਂਦੇ ਆ ਜੀ। ਮੁੰਡਾ ਬਸ ਵਧੀਆ ਕੰਮਕਾਰ ਕਰਦਾ ਹੋਵੇ, ਭੈਣ ਨੂੰ ਵਧੀਆ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਆਈ ਹੈ ਕੈਨੇਡਾ ਦੀ PR ਗੁੱਡੀ। ਤੇ ਗੁੱਡੀ ਹੈਗੀ ਹੈ ਸੰਗਰੂਰ ਏਰੀਏ ਤੋਂ। ਤੇ ਮੁੰਡਾ ਆਪਾਂ ਨੂੰ ਚਾਹੇ ਕੈਨੇਡਾ ਦਾ PR ਹੋਵੇ ਜੀ, ਚਾਹੇ ਮੁੰਡਾ ਇੱਥੇ ਹੀ ਹੋਵੇ, 10-15 ਕਿੱਲਿਆਂ 'ਚ ਹੋਵੇ, 10 'ਚ ਹੋਵੇ, 10 ਤੋਂ ਥੱਲੇ ਮੁੰਡਾ ਨਾ ਹੋਵੇ ਜੀ। ਤੇ ਜੱਟਾਂ ਦਾ ਮੁੰਡਾ ਚਾਹੀਦਾ। ਭੈਣ ਦੀ ਉਮਰ ਹੈਗੀ ਹੈ 27, 26, 27 ਸਾਲ ਦੀ ਉਮਰ ਹੈ ਭੈਣ ਦੀ। ਤੇ ਮੁੰਡਾ 30 ਸਾਲ ਤੋਂ ਜ਼ਿਆਦਾ ਨਹੀਂ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲੇ ਆਈ ਹੈ ਗੁੱਡੀ। ਤੇ ਗੁੱਡੀ ਹੈਗੀ ਸੁਨਿਆਰਾਂ ਦੀ ਜੀ, ਸੁਨਿਆਰਾਂ 'ਚ ਹੀ ਉਹਨਾਂ ਨੇ ਵਿਆਹ ਕਰਨਾ ਹੈ ਤੇ ਵਧੀਆ ਘਰੋਂ ਆ ਗੁੱਡੀ। ਤੇ ਪਲੀਜ਼ ਮੈਨੂੰ ਮੈਸੇਜ ਜਾਂ ਫੋਨ ਕਰੋ, ਨਹੀਂ ਫੋਨ ਨਹੀਂ ਕਰਨਾ, ਦੁਬਾਰਾ ਕਹਿੰਦੀ ਹਾਂ, ਫੋਨ ਨਹੀਂ ਕਰਨਾ, ਮੈਸੇਜ ਕਰੋ ਜੀ ਮੈਨੂੰ। ਸੁਨਿਆਰਿਆਂ ਦੀ ਗੁੱਡੀ ਹੈ, 25 ਕੁ ਸਾਲ ਏਜ ਹੈ ਭੈਣ ਦੀ, ਵਧੀਆ ਪੜ੍ਹੀ ਲਿਖੀ ਹੈ ਭੈਣ ਤੇ ਸੋਹਣਾ ਜਿਹਾ ਮੁੰਡਾ ਚਾਹੀਦਾ ਆਪਾਂ ਨੂੰ 20-25 ਕਿੱਲਿਆਂ 'ਚ ਜਾਂ ਫਿਰ ਪ੍ਰਾਪਰਟੀ ਹੋਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਬਹੁਤ ਭੈਣਾਂ ਦੇ ਮੈਨੂੰ ਫੋਨ ਆਉਂਦੇ ਨੇ ਤੇ ਬਹੁਤ ਉਹਨਾਂ ਦੀਆਂ ਮਾਵਾਂ ਦੇ ਫੋਨ ਆਉਂਦੇ ਨੇ ਵੀ ਕੁੜੀ ਨੂੰ ਕੈਨੇਡਾ ਦਾ PR ਮੁੰਡਾ ਹੋਵੇ ਜੀ, ਉਹਨਾਂ ਨੇ ਇੱਧਰ ਨਹੀਂ ਰਹਿਣਾ ਹੈ, ਬਹੁਤ ਕੁਝ ਕਹਿੰਦੇ ਨੇ। ਤੇ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਹੁਣ ਜਿਨ੍ਹਾਂ ਤੋਂ ਰੁਪਈਏ ਨਹੀਂ ਲੱਗਦੇ ਭਾਈ, ਹੁਣ ਜਿਹੜੇ ਬਾਹਰਲੇ ਮੁੰਡੇ ਨੇ ਉਹ ਮੰਗਦੇ ਨੇ ਰੁਪਈਏ, ਜਿਹੜੇ ਇੱਥੇ ਵਿਚਾਰੇ ਜੱਟਾਂ ਦੇ ਮੁੰਡੇ ਰੁਲਦੇ ਨੇ, 2 ਕਿੱਲਿਆਂ ਵਾਲਾ, 2.5 ਕਿੱਲਿਆਂ ਵਾਲਾ, ਉਹਨਾਂ ਨੂੰ ਤੁਸੀਂ ਪੁੱਛਦੀਆਂ ਨਹੀਂ ਹੈਗੀਆਂ। ਜੇ ਗੱਲ ਮੇਰੀ ਬੁਰੀ ਜ਼ਰੂਰ ਲੱਗੂਗੀ ਸਾਰਿਆਂ ਨੂੰ, ਕੌੜੀ ਹੈ ਗੱਲ, ਗੱਲ ਬੁਰੀ ਲੱਗਣੀ ਚਾਹੀਦੀ ਹੈ ਵੀ ਮੈਂ ਖੁਦ ਇਸ ਗੱਲ ਨਾਲ ਐਗਰੀ ਹਾਂ। ਮੈਨੂੰ ਐਂ ਦੱਸੋ ਵੀ ਇੱਥੇ ਕੀ ਤੁਹਾਡੇ ਭੂੰਡ ਲੜਦਾ? ਇੱਥੇ ਇੰਨੇ ਹੋਟਲ ਬਣੇ ਹੋਏ ਨੇ, ਕੰਮ ਹੀ ਕਰਨਾ ਤੁਸੀਂ ਇੱਥੇ ਕਰ, ਭਾਂਡੇ ਮਾਂਜ ਲਓ ਹੋਟਲਾਂ 'ਚ ਜਾ ਕੇ, ਮੁੰਡੇ ਨਹੀਂ ਰੋਕਣਗੇ ਭਾਈ ਜੇ ਤੁਸੀਂ ਭਾਂਡੇ ਮਾਂਜਣੇ ਨੇ। ਇੱਥੇ ਤੁਹਾਨੂੰ ਘਰੇ ਬੈਠੀਆਂ ਨੂੰ ਵੀ ਭਾਂਡੇ ਮਾਂਜਦੀਆਂ ਨੂੰ ਸ਼ਰਮ ਆਉਂਦੀ ਹੈ। ਬਾਹਰਲੇ ਮੁਲਕ 'ਚ ਤੁਸੀਂ ਜਾ ਕੇ ਫਿਰ ਉੱਥੇ ਗੋਰਿਆਂ ਦੇ ਭਾਂਡੇ ਮਾਂਜਦੇ ਹੋ, ਉੱਥੇ ਉਹਨਾਂ ਦੀ ਟੱਟੀ ਢੋਣ ਥਈ ਜਾਂਦੀ ਹੋ। ਤੇ ਆਪਾਂ ਇਹ ਕਹਿੰਦੇ ਆ ਵੀ ਇੱਥੇ ਕੰਮ ਕਰੋ ਆਪਦੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਪੰਡਤਾਂ ਦਾ ਮੁੰਡਾ ਆਇਆ ਜੀ, ਸਾਰ ਸੂਤਰ ਪੰਡਤਾਂ ਦਾ ਮੁੰਡਾ, ਵਧੀਆ ਰਿਚ ਫੈਮਿਲੀ ਚੋਂ ਆ। ਮੁੰਡੇ ਦੇ ਆਪਦੇ ਹੋਟਲ ਨੇ ਵੱਡੇ ਵੱਡੇ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕੋਈ ਸਾਰ ਸੂਤਰਾਂ ਦੀ ਕੁੜੀ ਸੋਹਣੀ ਹੋਵੇ ਤੇ BA ਕਰੀ ਹੋਵੇ ਕੁੜੀ ਦੀ, ਸੋਹਣੀ ਸੁਨੱਖੀ ਹੋਵੇ ਤੇ ਜ਼ਿਆਦਾ ਪੜ੍ਹੀ ਹੋਵੇ। ਵੀਰ ਦੀ ਇੰਨੀ ਕੁ ਡਿਮਾਂਡ ਹੈ, ਕੋਈ ਮੰਗ ਡਿਮਾਂਡ ਨਹੀਂ ਹੈਗੀ। ਵਿਆਹ ਵਧੀਆ ਕਰਾਉਣਗੇ ਜੀ ਪੈਲਸ ਦੇ ਵਿੱਚ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਭੈਣ ਦਾ ਮੈਨੂੰ ਅੱਜ ਫੇਰ ਫੋਨ ਆਇਆ ਜੀ ਤੇ ਉਹਨਾਂ ਤੋਂ ਵੀ ਕਿਸੇ ਨੇ 5000 ਰੁਪਈਆ ਪਵਾ ਲਿਆ।
ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਏਕਣ ਦੇਖੇ ਬੁੱਝੇ ਕਿਸੇ ਨੂੰ ਪੈਸੇ ਨਾ ਪਾਓ। ਤੇ ਮੇਰੀ ਕੋਈ ਹੋਰ ਆਈਡੀ ਨਹੀਂ, ਮੇਰੀ ਇਹੀ ਰੁਪਿੰਦਰ ਕੌਰ ਸਮਰਾਈ ਆਈਡੀ ਹੈ। ਤੇ ਮੈਂ ਇੱਕ ਨੰਬਰ ਹੋਰ ਜੀ, ਮੈਂ ਕਿਸੇ ਦੀ ਫੋਟੋ ਲਾ ਕੇ ਨਹੀਂ ਪਾਉਂਦੀ ਵੀਡੀਓ, ਮੈਂ ਕਿਸੇ ਦੀ ਫੋਟੋ ਨਹੀਂ ਪਾਉਂਦੀ। ਜੇ ਕੋਈ ਫੋਟੋ ਲਾ ਕੇ ਵੀਡੀਓ ਪਾਊ ਤਾਂ ਉਹ ਫੇਕ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਇਆ ਜੀ ਮਜ਼੍ਹਬੀ ਸਿੰਘਾਂ ਦਾ ਮੁੰਡਾ, ਜੇਈ ਹੈ ਜੀ ਬਿਜਲੀ ਮਹਿਕਮੇ ਦੇ ਵਿੱਚ, 91 ਦਾ ਜਨਮ ਹੈ ਵੀਰ ਦਾ, 35,500 ਰੁਪਈਆ ਤਨਖਾਹ ਹੈ ਵੀਰ ਦੀ। ਤੇ ਆਪਾਂ ਨੂੰ ਕੁੜੀ ਮਜ਼੍ਹਬੀ ਸਿੰਘਾਂ ਦੀ, ਮਤਲਬ ਕੋਈ ਜੌਬ ਕਰਦੀ ਹੋਵੇ ਕੁੜੀ, ਪ੍ਰਾਈਵੇਟ ਹੋਵੇ ਚਾਹੇ ਸਰਕਾਰੂ ਹੋਵੇ, ਬਸ ਵਧੀਆ ਘਰੋਂ ਜੌਬ ਕਰਦੀ ਕੁੜੀ ਚਾਹੀਦੀ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਇੱਕ ਗੁੱਡੀ ਆਈ ਹੈ ਜੀ ਨਾਭੇ ਏਰੀਏ ਤੋਂ। ਭੈਣ ਦੀ ਉਮਰ ਹੈਗੀ ਹੈ 24 ਕੁ ਸਾਲ ਤੇ 2001 ਦੀ ਬੋਰਨ ਹੈ ਭੈਣ, ਤੇ ਜੱਟਾਂ ਦੀ ਕੁੜੀ ਹੈ। 30 ਕੁ ਕਿੱਲੇ ਜ਼ਮੀਨ ਚਾਹੀਦੀ ਹੈ ਜੀ। ਵਧੀਆ ਟੌਪ ਦਾ ਵਿਆਹ ਕਰਨਗੇ ਜੀ। ਜੇ ਕਿਸੇ ਮੁੰਡੇ ਨੂੰ 30 ਕੁ ਕਿੱਲੇ ਜ਼ਮੀਨ ਆਉਂਦੀ ਹੈ ਜੀ, ਤਾਂ ਵੀਡੀਓ ਨੂੰ ਦੇਖ ਕੇ ਵੀਡੀਓ ਦੇ ਵਿੱਚ ਹੀ ਚਾਹੇ ਜ਼ਮੀਨ ਦਾ ਵੇਰਵਾ ਪਾ ਦਿਓ, ਨਹੀਂ ਤਾਂ ਮੈਂ ਨੰਬਰ ਛੱਡੂੰਗੀ, ਉੱਥੇ ਫੋਟੋ ਤੇ ਡਾਟਾ ਸੈਂਡ ਕਰ ਦਿਓ ਜੀ, ਫੋਨ ਨਾ ਲਾਇਆ ਕਰੋ। ਠੀਕ ਹੈ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਇੱਕ ਆਪਣੇ ਕੋਲੇ ਹਰਿਆਣੇ ਏਰੀਏ ਦੇ ਵਿੱਚੋਂ ਕੁੜੀ ਆਈ ਹੈ ਜੀ, ਬਹੁਤ ਜ਼ਿਆਦਾ ਰਿਚ ਫੈਮਿਲੀ ਚੋਂ ਆ, ਹਾਈ ਫਾਈ ਫੈਮਿਲੀ ਚੋਂ ਆ ਜੀ। ਤੇ 50, 55, 40 ਤੋਂ ਸ਼ੁਰੂ ਹੈ ਜੀ, 40 ਤੋਂ ਥੱਲੇ ਜ਼ਮੀਨ ਨਾ ਹੋਵੇ। ਤੇ ਵਧੀਆ ਰਿਚ ਫੈਮਿਲੀ ਦਾ ਮੁੰਡਾ ਭਾਲਦੇ ਨੇ ਜੀ, ਬਹੁਤ ਜ਼ਿਆਦਾ ਰਿਚ ਫੈਮਿਲੀ ਚੋਂ ਨੇ, ਪੂਰਾ ਟੌਪ ਦਾ ਵਿਆਹ ਕਰਨਗੇ। ਤੇ ਵਧੀਆ ਮਤਲਬ ਤਕੜੀ ਜ਼ਮੀਨ ਵਾਲਾ ਮੁੰਡਾ ਹੀ ਫੋਨ ਕਰੇ, ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇੱਕ ਆਪਣੇ ਕੋਲੇ ਭਾਪੜਿਆਂ ਦਾ ਮੁੰਡਾ ਆਇਆ ਜੀ, ਜਿਹੜੇ ਭਾਪੇ ਹੁੰਦੇ ਨੇ, ਭਾਪਿਆਂ ਦਾ ਮੁੰਡਾ ਆਇਆ ਜੀ ਆਪਣੇ ਕੋਲੇ, ਬਹੁਤ ਜ਼ਿਆਦਾ ਰਿਚ ਫੈਮਿਲੀ ਚੋਂ ਆ। ਵੀਰ ਅਮਰੀਕਾ ਦੇ ਵਿੱਚ ਜੰਮ ਪਲ, ਵੀਰ ਉੱਧਰਲਾ ਸਿਟੀਜ਼ਨ ਹੈ ਜੀ, ਜੰਮ ਪਲ ਉੱਥੋਂ ਦਾ ਹੀ ਹੈ ਜੀ। ਤੇ ਜੇ ਕੋਈ ਆਪਣੇ ਕੋਲੇ ਉੱਦਾਂ ਪਿੱਛਾ ਉਹਨਾਂ ਦਾ ਦਿੱਲੀ ਦਾ, ਜੇ ਕੋਈ ਦਿੱਲੀ ਸ਼ਹਿਰ ਦੇ ਨੇੜੇ ਤੇੜੇ ਦੀ ਕੋਈ ਕੁੜੀ ਹੈਗੀ ਆ, ਭਾਪੜਿਆਂ ਦੀ ਕਰਨਾ ਜੀ, ਇੰਟਰਕਾਸਟ ਨਹੀਂ ਕਰਨਗੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇੱਕ ਆਪਣੇ ਕੋਲੇ ਮੁੰਡਾ ਮਜ਼੍ਹਬੀ ਸਿੰਘਾਂ ਦਾ ਆਇਆ ਜੀ, ਮਲੇਸ਼ੀਆ ਦੇ ਵਿੱਚ ਹੈ ਵੀਰ, ਤੇ ਉੱਥੇ ਸਲੂਨ ਦੇ ਵਿੱਚ ਲੱਗਿਆ ਹੋਇਆ ਜੀ, ਵਧੀਆ ਕੰਮ ਆ ਵੀਰ ਦਾ। ਤੇ ਉਹਨੂੰ ਮਜ਼੍ਹਬੀ ਸਿੰਘਾਂ ਦੀ ਕੁੜੀ ਹੀ ਚਾਹੀਦੀ ਹੈ, ਤੇ ਕੁੜੀ 12 ਕੁ ਪੜ੍ਹੀ ਹੋਵੇ ਤੇ ਵੀਰ ਨੇ ਨਾਲ ਹੀ ਲੈ ਕੇ ਜਾਣੀ ਹੈ, ਤੇ ਚਾਹੇ ਗਰੀਬ ਘਰ ਦੀ ਹੋਵੇ। ਤੇ ਵੀਰ 27-28 ਸਾਲ ਦਾ ਤੇ ਕੁੜੀ ਮੁੰਡੇ ਤੋਂ ਛੋਟੀ ਹੋਵੇ ਜੀ, ਛੋਟੀ ਨਾਲ ਹੀ ਵਿਆਹ ਕਰਾਊਗਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਅੱਜ ਗੁੱਡੀ ਆਈ ਹੈ ਜੀ, ਬਿਨਾਂ ਜ਼ਮੀਨ ਵਾਲੀ ਗੁੱਡੀ ਆ, ਜੱਟਾਂ ਦੀ ਕੁੜੀ। ਪਹਿਲੀ ਵਾਰ ਕੋਈ ਬਿਨਾਂ ਜ਼ਮੀਨ ਵਾਲੀ ਆਈ ਹੈ, ਜਿਹਨੇ ਕਿਸੇ ਨੇ ਜ਼ਮੀਨ ਦੀ ਡਿਮਾਂਡ ਨਹੀਂ ਰੱਖੀ, ਤੇ ਮੈਂ ਵੀ ਬਹੁਤ ਖੁਸ਼ ਹਾਂ ਤੇ ਮੈਂ ਵੀਡੀਓ ਪਾ ਰਹੀ ਹਾਂ। 6 ਫੁੱਟ ਦਾ ਚਾਹੀਦਾ ਜੀ ਮੁੰਡਾ, ਜਿਮ ਦਾ ਸ਼ੌਕੀਨ ਹੋਣਾ ਚਾਹੀਦਾ, ਜੱਟਾਂ ਦਾ ਮੁੰਡਾ ਹੋਵੇ, ਸੋਹਣਾ ਸੁਨੱਖਾ ਹੋਵੇ। ਤੇ ਮੈਨੂੰ ਮੈਸੇਜ ਜ਼ਰੂਰ ਕਰੋ ਤੇ ਆਪਦੀਆਂ ਫੋਟੋਆਂ ਤੇ ਡਾਟਾ ਜ਼ਰੂਰ ਸੈਂਡ ਕਰ ਦਿਓ। ਤੇ ਭੈਣ ਦੀ ਉਮਰ 22 ਸਾਲ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇਹ ਵੀਡੀਓ ਮੈਂ ਇਸ ਕਰਕੇ ਪਾਈ ਆ, ਉਹਨਾਂ ਖਾਤਰ ਪਾਈ ਆ ਜਿਹੜੇ ਮੈਨੂੰ ਦੇਖ ਕੇ ਮੱਚਦੇ ਨੇ, ਉਹਨਾਂ ਕਰਕੇ ਪਾਈ ਹੈ ਇਹ ਵੀਡੀਓ। ਤੇ ਜਿਹੜੇ ਮੈਨੂੰ ਕਹਿੰਦੇ ਨੇ ਵੀ ਵੀਡੀਓ ਤੇ ਵੀਡੀਓ ਪਾਈ ਜਾਂਦੀ ਹੈ, ਗੱਪ ਮਾਰਦੀ ਹੈ, ਫੋਨ ਕਿਸੇ ਦਾ ਚੱਕਦੀ ਨਹੀਂ। ਦੇਖੋ ਜੀ, ਮੇਰੇ ਫੋਨ ਦੇ ਵਿੱਚ ਡਾਟੇ ਬਹੁਤ ਜ਼ਿਆਦੇ ਨੇ, ਧੀਰੇ ਧੀਰੇ ਮੈਂ ਸਾਰਿਆਂ ਦੇ ਚੱਕ ਵੀ ਰਹੀ ਹਾਂ ਤੇ ਮੈਂ ਰਿਸ਼ਤੇ ਵੀ ਕਰਾ ਰਹੀ ਹਾਂ। ਤੇ ਜਿਹਨੂੰ ਲੱਗਦਾ ਵੀ ਮੈਂ ਰਿਸ਼ਤੇ ਨਹੀਂ ਕਰਾਉਂਦੀ, ਤੇ ਮੇਰੀ ਗੱਲ ਧਿਆਨ ਨਾਲ ਸੁਣ ਲਓ, ਕੰਨ ਖੁੱਲ੍ਹੇ ਰੱਖੋ ਆਪਦੇ। ਤੁਹਾਨੂੰ ਇਹ ਗੱਲ ਕਹਿਣੀ ਹੈ ਮੈਂ, ਇੰਸਟਾਗ੍ਰਾਮ ਤੇ ਬਹੁਤ ਸਾਰੀਆਂ ਵੀਡੀਓ ਨੇ, ਅਨੇਕਾਂ ਹੀ ਲੋਕਾਂ ਨੇ ਵੀਡੀਓ ਪਾਈਆਂ ਹੋਈਆਂ ਨੇ, ਵਿੱਚ ਹੀ ਐਂ ਨੰਗੀਆਂ ਪੁੰਗੀਆਂ ਕੁੜੀਆਂ ਦੀਆਂ ਫੋਟੋਆਂ ਪਾਈਆਂ ਹੋਈਆਂ ਨੇ, ਵੀਡੀਓ ਪਾਈਆਂ ਹੋਈਆਂ ਨੇ। ਦੇਖੋ, ਤੁਸੀਂ ਮੇਰੇ ਗੱਪ ਸੁਣਨ ਨਾ ਆਇਆ ਕਰੋ, ਠੀਕ ਹੈ? ਮੇਰੇ ਕੋਲੇ ਨਾ ਤਾਂ ਤੁਹਾਡਾ ਰਿਪਲਾਈ ਦੇਣ ਦਾ ਟਾਈਮ ਹੈ, ਨਾ ਮੈਨੂੰ ਤੁਹਾਡੀ ਬਕਵਾਸ ਸੁਣਨ ਦਾ ਟਾਈਮ ਹੈ, ਕਿਉਂਕਿ ਮੈਂ ਰਿਸ਼ਤੇ ਕਰਾਉਂਦੀ ਹਾਂ ਸਿੱਧੇ ਪੱਧਰੇ। ਜਿਨ੍ਹਾਂ ਨੂੰ ਇੰਟਰਸਟ ਹੈਗਾ ਉਹ ਮੇਰੀ ਵੀਡੀਓ ਦੇਖ ਕੇ ਸ਼ੇਅਰ ਕਰ ਦਿਆ ਕਰੋ, ਜਿਨ੍ਹਾਂ ਨੂੰ ਨਹੀਂ ਇੰਟਰਸਟ ਪਲੀਜ਼ ਵੀ ਦੇਖਿਆ ਹੀ ਨਾ ਕਰੋ ਤੇ ਇਗਨੋਰ ਮਾਰ ਦਿਆ ਕਰੋ। ਠੀਕ ਹੈ ਜੀ, ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਮੈਨੂੰ ਇੱਕ ਸੋਹਣੇ ਸੁਨੱਖੇ ਮੁੰਡੇ ਦੀ, ਗੱਭਰੂ ਜਵਾਨ ਦੀ ਤਲਾਸ਼ ਹੈ ਜੀ। ਤੇ ਆਪਣੇ ਕੋਲੇ ਆਈ ਹੈ ਗੁੱਡੀ 33 ਕੁ ਸਾਲ ਦੀ, ਤੇ ਭੈਣ ਦੀ ਇਹੀ ਡਿਮਾਂਡ ਆ ਵੀ ਮੁੰਡਾ ਸੋਹਣਾ ਸੁਨੱਖਾ ਹੋਵੇ ਜੀ, ਜੱਟਾਂ ਦਾ ਮੁੰਡਾ ਚਾਹੀਦਾ ਜੀ, 5-4 ਕਿੱਲੇ ਜ਼ਮੀਨ ਵੀ ਹੋਵੇ ਜੀ, ਮੁੰਡਾ ਸੋਹਣਾ ਹੋਣਾ ਚਾਹੀਦਾ ਜ਼ਰੂਰ। ਨੋਟ ਕਰ ਲਿਓ ਗੱਲ ਨੂੰ। ਤੇ ਵੀਡੀਓ ਨੂੰ ਮੇਰੀ ਨੂੰ ਦੱਬ ਕੇ ਸ਼ੇਅਰ ਕਰ ਦਿਓ। 1 ਮਹੀਨੇ ਦੇ ਵਿੱਚ ਮੈਰਿਜ ਕਰ ਲੈਣੀ ਹੈ ਭੈਣ ਨੇ, ਤੇ ਮੈਨੂੰ ਜਲਦੀ ਜਲਦੀ ਕਮੈਂਟ ਕਰੋ ਜੀ। ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਕੋਲੇ ਅੱਜ ਫੇਰ ਗੁੱਡੀ ਆਈ ਹੈ ਜੀ ਇੱਕ, ਆਈਲੈਟਸ ਵਾਲੀ ਹੋਈ ਹੈ ਤੇ ਉਹਨਾਂ ਨੇ ਪੈਸੇ ਨਹੀਂ ਲਵਾਉਣੇ ਹੈਗੇ। 10 ਕੁ ਕਿੱਲੇ ਜ਼ਮੀਨ ਦੇ ਹੋਣ ਮੁੰਡੇ ਕੋਲੇ। ਗੋਨਿਆਣੇ ਏਰੀਆ ਭੈਣ ਦਾ, ਉੱਧਰ ਹੀ ਮੁੰਡਾ ਚਾਹੀਦਾ ਆਪਾਂ ਨੂੰ। ਗੋਨਿਆਣੇ ਏਰੀਏ ਦਾ ਧਿਆਨ ਨਾਲ ਸੁਣ ਲਓ ਜੀ, ਉੱਧਰ ਹੀ ਚਾਹੀਦਾ ਮੁੰਡਾ ਆਪਾਂ ਨੂੰ, ਜ਼ਿਆਦਾ ਦੂਰ ਨਹੀਂ ਜਾਣਾ ਭੈਣ ਹੋਣਾਂ ਨੇ। ਤੇ ਉਹਨਾਂ ਨੇ ਪੈਸੇ ਵੀ ਨਹੀਂ ਲਵਾਉਣੇ ਹੈਗੇ, 10 ਕੁ ਕਿੱਲਿਆਂ 'ਚ ਮੁੰਡਾ ਚਾਹੀਦਾ, ਪੱਕੀ ਮੈਰਿਜ ਕਰਨੀ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਲਵਾਣਿਆਂ ਦੀ ਗੁੱਡੀ ਜੀ, 24 ਕੁ ਸਾਲ ਏਜ ਹੈ ਭੈਣ ਦੀ। ਆਪਾਂ ਨੂੰ ਚਾਹੀਦਾ ਲਵਾਣਿਆਂ ਦਾ ਹੀ ਮੁੰਡਾ ਤੇ ਮੁੰਡਾ ਵਧੀਆ ਫੈਮਿਲੀ 'ਚ ਹੋਵੇ ਜੀ, ਮੁੰਡਾ ਬਾਹਰਲੀ ਕੰਟਰੀ 'ਚ ਹੋਵੇ ਤਾਂ ਬਾਹਲਾ ਵਧੀਆ, ਨਹੀਂ ਤਾਂ ਇੱਥੇ ਵਧੀਆ ਕੰਮ ਹੋਵੇ ਵੀਰ ਦਾ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਮੁੰਡਾ ਲਵਾਣਿਆਂ ਦਾ ਹੋਣਾ ਚਾਹੀਦਾ ਜੀ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਇੱਕ ਅੱਜ ਹੈਂਡੀਕੈਪਟ ਭੈਣ ਦਾ ਡਾਟਾ ਮੈਂ ਬੋਲਣ ਲੱਗੀ ਹਾਂ ਜੀ। ਪਹਿਲਾਂ ਤਾਂ ਮੇਰੀ ਸਭ ਨੂੰ ਇਹ ਬੇਨਤੀ ਹੈ ਵੀ ਜਦੋਂ ਹੈਂਡੀਕੈਪਟ ਭੈਣ ਦਾ ਮੈਂ ਡਾਟਾ ਬੋਲੂੰਗੀ ਤੇ ਕਿਸੇ ਨੇ ਹਾਸੀ ਮਜ਼ਾਕ ਵਾਲਾ ਮੈਸੇਜ ਨਹੀਂ ਕਰਨਾ ਹੈਗਾ, ਠੀਕ ਹੈ? ਤੁਹਾਡਾ ਧੰਨਵਾਦ ਹੀ ਹੋਊਗਾ ਜੇ ਤੁਸੀਂ ਕਿਸੇ ਦੀ ਫੀਲਿੰਗਸ ਦੇ ਨਾਲ ਨਹੀਂ ਖੇਡੋਗੇ। ਤੇ ਭੈਣ ਹੈ ਜੀ ਹੈਂਡੀਕੈਪਟ ਹੈ, ਕੋਈ ਵੀ ਕਾਸਟ ਚੱਲੂਗੀ ਤੇ ਮੁੰਡਾ ਹੈਂਡੀਕੈਪਟ ਹੀ ਹੋਵੇ। ਭੈਣ ਦਾ ਬੁਟੀਕ ਦਾ ਕਰਿਆ ਹੋਇਆ ਜੀ। ਤੇ ਪਲੀਜ਼ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਰੁਪਿੰਦਰ।
ਤੇ ਆਪਣੇ ਕੋਲੇ ਅੱਜ ਆਈ ਹੈ ਕੈਨੇਡਾ ਦੀ PR ਗੁੱਡੀ, ਤੇ ਗੁੱਡੀ ਹੈਗੀ ਹੈ ਸੰਗਰੂਰ ਏਰੀਏ ਤੋਂ। ਤੇ ਮੁੰਡਾ ਆਪਾਂ ਨੂੰ ਚਾਹੇ ਕੈਨੇਡਾ ਦਾ PR ਹੋਵੇ ਜੀ, ਚਾਹੇ ਮੁੰਡਾ ਇੱਥੇ ਹੀ ਹੋਵੇ, 10-15 ਕਿੱਲਿਆਂ 'ਚ ਹੋਵੇ, 10 'ਚ ਹੋਵੇ, 10 ਤੋਂ ਥੱਲੇ ਮੁੰਡਾ ਨਾ ਹੋਵੇ ਜੀ। ਤੇ ਜੱਟਾਂ ਦਾ ਮੁੰਡਾ ਚਾਹੀਦਾ। ਭੈਣ ਦੀ ਉਮਰ ਹੈਗੀ ਹੈ 27, 26-27 ਸਾਲ ਦੀ ਉਮਰ ਹੈ ਭੈਣ ਦੀ, ਤੇ ਮੁੰਡਾ 30 ਸਾਲ ਤੋਂ ਜ਼ਿਆਦਾ ਨਹੀਂ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇੱਕ ਭੈਣ ਦਾ ਮੈਨੂੰ ਅੱਜ ਫੇਰ ਫੋਨ ਆਇਆ ਜੀ, ਤੇ ਉਹਨਾਂ ਤੋਂ ਵੀ ਕਿਸੇ ਨੇ 5000 ਰੁਪਈਆ ਪਵਾ ਲਿਆ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਏਕਣ ਦੇਖੇ ਬੁੱਝੇ ਕਿਸੇ ਨੂੰ ਪੈਸੇ ਨਾ ਪਾਓ। ਤੇ ਮੇਰੀ ਕੋਈ ਹੋਰ ਆਈਡੀ ਨਹੀਂ, ਮੇਰੀ ਇਹੀ ਰੁਪਿੰਦਰ ਕੌਰ ਸਮਰਾਈ ਆਈਡੀ ਹੈ। ਤੇ ਮੈਂ ਇੱਕ ਨੰਬਰ ਹੋਰ ਜੀ, ਮੈਂ ਕਿਸੇ ਦੀ ਫੋਟੋ ਲਾ ਕੇ ਨਹੀਂ ਪਾਉਂਦੀ ਵੀਡੀਓ, ਮੈਂ ਕਿਸੇ ਦੀ ਫੋਟੋ ਨਹੀਂ ਪਾਉਂਦੀ। ਜੇ ਕੋਈ ਫੋਟੋ ਲਾ ਕੇ ਵੀਡੀਓ ਪਾਊ ਤਾਂ ਉਹ ਫੇਕ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਇੱਕ ਪੰਡਤਾਂ ਦਾ ਮੁੰਡਾ ਆਇਆ ਜੀ, ਸਾਰ ਸੂਤਰ ਪੰਡਤਾਂ ਦਾ ਮੁੰਡਾ, ਵਧੀਆ ਰਿਚ ਫੈਮਿਲੀ ਚੋਂ ਆ। ਮੁੰਡੇ ਦੇ ਆਪਦੇ ਹੋਟਲ ਨੇ ਵੱਡੇ ਵੱਡੇ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕੋਈ ਸਾਰ ਸੂਤਰਾਂ ਦੀ ਕੁੜੀ ਸੋਹਣੀ ਹੋਵੇ ਤੇ BA ਕਰੀ ਹੋਵੇ ਕੁੜੀ ਦੀ, ਸੋਹਣੀ ਸੁਨੱਖੀ ਹੋਵੇ ਤੇ ਜ਼ਿਆਦਾ ਪੜ੍ਹੀ ਹੋਵੇ। ਵੀਰ ਦੀ ਇੰਨੀ ਕੁ ਡਿਮਾਂਡ ਹੈ, ਕੋਈ ਮੰਗ ਡਿਮਾਂਡ ਨਹੀਂ ਹੈਗੀ। ਵਿਆਹ ਵਧੀਆ ਕਰਾਉਣਗੇ ਜੀ ਪੈਲਸ ਦੇ ਵਿੱਚ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਬਹੁਤ ਦਿਨ ਹੋ ਗਏ ਮੈਂ ਰਿਸ਼ਤੇ ਦੇ ਪ੍ਰਤੀ ਵੀਡੀਓ ਨਹੀਂ ਪਾਈਆਂ, ਤੇ ਆਪਣੇ ਕੋਲੇ ਡਾਟੇ ਇਕੱਠੇ ਹੋਏ ਪਏ ਨੇ, ਇਸ ਕਰਕੇ ਮੇਰੀ ਗੱਲ ਧਿਆਨ ਨਾਲ ਸੁਣੋ ਜੀ। ਆਪਣੇ ਕੋਲੇ ਮੁੰਡਾ ਕੈਨੇਡਾ ਦਾ PR ਆ, 90 ਵਰਥ ਹੈ ਮੁੰਡੇ ਦਾ। ਮੁੰਡੇ ਨੂੰ 3 ਕੁ ਕਿੱਲੇ ਪੈਲੀ ਆਉਂਦੀ ਹੈ ਜੀ, ਵਧੀਆ ਪਰਿਵਾਰ ਚੋਂ ਹੈ। ਤੇ ਕੁੜੀ ਆਪਾਂ ਨੂੰ BSc ਚਾਹੀਦੀ ਹੈ, BSc nursing ਚਾਹੀਦੀ ਹੈ ਕੁੜੀ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇੱਕ ਆਪਣੇ ਕੋਲੇ ਹੋਰ ਵੀਰ ਆਏ ਆ, ਤੇ ਆਪਣੇ ਕੋਲੇ ਉਹ ਵੀ ਕੈਨੇਡਾ ਦਾ PR ਹੈ ਜੀ, ਉਹਨੂੰ ਕੁੜੀ ਚਾਹੀਦੀ ਹੈ, BA ਕਰੀ ਹੋਵੇ ਭੈਣ ਦੀ, ਕੋਈ ਵੀ ਕੁੜੀ ਆ BA ਕਰੀ ਹੋਵੇ, 26 ਕੁ ਸਾਲ ਏਜ ਹੈ ਵੀਰ ਦੀ, ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਜੀ। ਤੇ 1.5 ਕੁ ਕਿੱਲਾ ਜ਼ਮੀਨ ਹੈ ਵੀਰ ਕੋਲੇ, ਦੋ ਭਾਈਆਂ ਕੋਲੇ 1.5 ਕਿੱਲਾ ਜੀ, ਇੱਕ ਦਾ ਇੱਥੇ ਕੰਮ ਵਧੀਆ ਤੇ ਇੱਕ ਆਪਦਾ ਕੈਨੇਡਾ ਦੇ ਵਿੱਚ PR ਹੈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇਹ ਗੱਲ ਨੂੰ ਮੇਰੀ ਨੂੰ ਮਤਲਬ ਇਗਨੋਰ ਨਾ ਕਰਿਓ ਜੀ, ਮੈਂ ਬਹੁਤ ਜ਼ਰੂਰੀ ਗੱਲ ਕਰਨੀ ਹੈ ਤੁਹਾਡੇ ਨਾਲ। ਤੇ ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ ਪੂਰੇ 6 ਫੁੱਟ ਦੀ। ਜੇ ਕਿਤੇ ਗੁੱਡੀ ਹੈਗੀ ਹੈ, ਲੱਖ ਰੁਪਈਆ ਇਨਾਮ ਦਾ ਰੱਖਿਆ ਹੋਇਆ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਾਡੇ ਨਾਲ 6 ਫੁੱਟ ਦੀ ਗੁੱਡੀ ਜ਼ਰੂਰ ਸੰਪਰਕ ਕਰੇ, ਚਾਹੇ ਵਿਆਹੀ ਹੋਵੇ, ਚਾਹੇ ਕੁਮਾਰੀ ਹੋਵੇ, ਉਮਰ ਦਾ ਕੋਈ ਚੱਕਰ ਨਹੀਂ, ਜਿੱਡੀ ਮਰਜ਼ੀ ਹੋਵੇ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਕੁੜੀ। ਕੁੜੀ ਕੋਲੇ ਹੈਗਾ 7 ਸਾਲ ਦਾ ਮੁੰਡਾ ਤੇ ਆਪਾਂ ਨੂੰ 5 ਤੇ 6 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ, ਮਾਨਸਾ ਜਾਂ ਬਠਿੰਡਾ ਦੇ ਵਿੱਚ। ਧਿਆਨ ਨਾਲ ਸੁਣ ਲਓ ਜੀ, ਮਾਨਸਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ ਹੈ। ਕੁੜੀ ਦੀ ਉਮਰ ਹੈਗੀ ਹੈ 33 ਕੁ ਸਾਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਹਨਾਂ ਦੇ ਇਲਾਕੇ 'ਚ ਹੀ ਮਿਲ ਜੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਜੀ ਜੱਟਾਂ ਭਰਾਈਆਂ ਦੀ ਕੁੜੀ। ਜੱਟ ਭਰਾਈ ਹੁੰਦੇ ਨੇ ਜਿਹੜੇ, ਉਹਨਾਂ ਦੀ ਕੁੜੀ ਆਈ ਆ ਆਪਣੇ ਕੋਲੇ। ਤੇ ਭੈਣ ਕੈਨੇਡਾ ਦੇ ਵਿੱਚ PR ਹੈ ਤੇ ਲੱਗੇ ਹੋਏ ਪੈਸੇ ਜ਼ਰੂਰ ਲੈਣਗੇ ਜੀ। ਲੱਗੇ ਹੋਏ ਪੈਸੇ, ਜਿਹੜੇ ਕੁੜੀ ਤੇ ਖਰਚਾ ਆਇਆ ਹੋਇਆ ਸਾਰਾ ਲੈਣਗੇ। ਘੱਟੋ ਘੱਟ ਉਹਨਾਂ ਦੀ ਡਿਮਾਂਡ ਹੈਗੀ 25 ਤੋਂ 30 ਲੱਖ ਰੁਪਏ ਦੀ। ਤੇ ਜਿਹੜਾ ਜਿਹੜਾ ਉਹਨਾਂ ਦੀ ਡਿਮਾਂਡ ਪੂਰੀ ਕਰ ਸਕੂਗਾ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ, ਵੀਡੀਓ ਨੂੰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਜੱਟਾਂ ਦੀ ਕੁੜੀ, 96 ਬੋਰਨ। ਤੇ ਆਪਾਂ ਨੂੰ ਚਾਹੀਦਾ ਜੱਟਾਂ ਦਾ ਮੁੰਡਾ 10-12 ਕਿੱਲਿਆਂ ਦੇ ਵਿੱਚ ਇੱਧਰਲਾ ਈ। ਤੇ ਜੇ ਆਪਣੇ ਕੋਲੇ ਕਿਸੇ ਕੋਲੇ 10-12 ਕਿੱਲਿਆਂ ਦੇ ਵਿੱਚ ਮੁੰਡਾ ਹੈਗਾ, 20 ਤੋਂ 25 ਲੱਖ ਰੁਪਈਆ ਭੈਣ ਹੋਰੀ ਵਿਆਹ ਤੇ ਲਾ ਦੇਣਗੇ। ਤੇ ਮੁੰਡਾ ਆਪਾਂ ਨੂੰ ਇੱਧਰਲਾ ਹੀ ਚਾਹੀਦਾ ਹੈ ਤੇ ਮੁੰਡਾ ਜੱਟਾਂ ਦਾ ਹੀ ਹੋਵੇ ਜੀ, ਕੁੜੀ ਤੋਂ 1-2 ਸਾਲ ਵੱਡਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਜੱਟਾਂ ਦੀ ਕੁੜੀ, 96 ਬੋਰਨ। ਤੇ ਆਪਾਂ ਨੂੰ ਚਾਹੀਦਾ ਜੱਟਾਂ ਦਾ ਮੁੰਡਾ 10-12 ਕਿੱਲਿਆਂ ਦੇ ਵਿੱਚ ਇੱਧਰਲਾ ਈ। ਤੇ ਜੇ ਆਪਣੇ ਕੋਲੇ ਕਿਸੇ ਕੋਲੇ 10-12 ਕਿੱਲਿਆਂ ਦੇ ਵਿੱਚ ਮੁੰਡਾ ਹੈਗਾ, 20 ਤੋਂ 25 ਲੱਖ ਰੁਪਈਆ ਭੈਣ ਹੋਰੀ ਵਿਆਹ ਤੇ ਲਾ ਦੇਣਗੇ। ਤੇ ਮੁੰਡਾ ਆਪਾਂ ਨੂੰ ਇੱਧਰਲਾ ਹੀ ਚਾਹੀਦਾ ਹੈ ਤੇ ਮੁੰਡਾ ਜੱਟਾਂ ਦਾ ਹੀ ਹੋਵੇ ਜੀ, ਕੁੜੀ ਤੋਂ 1-2 ਸਾਲ ਵੱਡਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਰਮਦਾਸੀਆਂ ਦੀ ਕੁੜੀ, ਉਮਰ ਹੈਗੀ ਆ 29 ਸਾਲ। ਤੇ ਭੈਣ ਨੂੰ ਮੁੰਡਾ ਕੈਨੇਡਾ ਦਾ PR ਚਾਹੀਦਾ ਤੇ ਵਧੀਆ ਤਕੜੇ ਘਰੋਂ ਆ ਭੈਣ, 30-35 ਲੱਖ ਰੁਪਈਆ ਲਾ ਦੇਣਗੇ ਵਿਆਹ ਦੇ ਉੱਤੇ। ਤੇ ਆਪਾਂ ਨੂੰ ਮੁੰਡਾ ਰਮਦਾਸੀ ਸਿੱਖਾਂ ਦਾ ਹੀ ਚਾਹੀਦਾ ਜੀ, ਵਧੀਆ ਤਕੜੇ ਘਰੋਂ ਆ ਭੈਣ। ਤੇ ਇੱਧਰ ਹੋ ਜਾ ਪੁੱਤ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਨਾ ਬੇਟਾ ਕਾਕੂ, ਨਾ ਐ ਨਾ ਕਰਿਆ ਕਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਗੁੱਡੀ ਤੇ ਭੈਣ ਦੇ ਆਏ ਹੋਏ ਨੇ ਬੈਂਡ ਤੇ ਮੁੰਡਾ ਚਾਹੀਦਾ ਆਪਾਂ ਨੂੰ ਪੈਸੇ ਲਾਉਣ ਵਾਲਾ ਤੇ ਅੱਧੇ ਪੈਸੇ ਲਾਉਣ ਵਾਲਾ ਹੀ ਚਾਹੀਦਾ, ਅੱਧੇ ਪੈਸੇ ਉਹਨਾਂ ਨੇ ਆਪ ਹੀ ਲਾ ਲੈਣੇ ਨੇ। ਜੇ ਕੋਈ ਇਹੋ ਜਿਹਾ ਮੁੰਡਾ ਹੈਗਾ, ਭੈਣ ਦੀ ਉਮਰ ਸਾਰੀ 23 ਸਾਲ ਹੈ ਤੇ ਮੁੰਡਾ 26-27 ਸਾਲ ਦਾ ਹੋਵੇ ਚੱਲ ਜੂਗਾ, ਹੋਵੇ ਮਜ਼੍ਹਬੀਆਂ ਦਾ ਹੀ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ। ਤਾਂ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅਮਰੀਕਾ ਦੇ ਵਿੱਚ ਸਿਟੀਜ਼ਨ ਮੁੰਡਾ ਤੇ ਮੁੰਡਾ ਹੈਗਾ 90 ਦਾ ਬੋਰਨ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ BSc nursing.
ਤੇ ਕੁੜੀ ਮੁੰਡੇ ਤੋਂ 1-2 ਸਾਲ ਛੋਟੀ ਹੋਈ ਹੋਵੇ, ਜ਼ਿਆਦਾ ਛੋਟੀ ਵੀ ਨਾ ਹੋਵੇ ਤੇ ਵੱਡੀ ਤਾਂ ਜਮਾਂ ਹੀ ਨਾ ਹੋਵੇ। ਤੇ ਮੁੰਡੇ ਦਾ ਏਰੀਆ ਹੈਗਾ ਇੱਧਰ ਸੰਗਰੂਰ, ਤੇ ਆਪਾਂ ਨੂੰ ਇੱਧਰਲੀ ਸਾਈਡ ਹੀ ਕੁੜੀ ਚਾਹੀਦੀ ਹੈ ਜੀ। ਵੀਡੀਓ ਨੂੰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਹੈ ਫੌਜੀ ਮੁੰਡਾ ਇੱਧਰ ਮੁੱਲਾਂਪੁਰ ਦਾਖਾ ਕੰਨੀਓਂ, ਤੇ ਉਹਨਾਂ ਨੂੰ ਆਪਦੇ ਇੱਧਰ ਹੀ ਏਰੀਏ ਦੇ ਵਿੱਚ ਕੁੜੀ ਚਾਹੀਦੀ ਹੈ, ਲੁਧਿਆਣਾ, ਮੁੱਲਾਂਪੁਰ ਦਾਖਾਂ ਦੇ ਲਾਗੇ ਛਾਗੇ ਤੇ ਜਗਰਾਉਂ, ਅਹਿਮਦਗੜ੍ਹ ਮੰਡੀ ਤੇ ਇੱਥੇ ਤੱਕ ਉਹਨਾਂ ਨੂੰ ਗੁੱਡੀ ਚਾਹੀਦੀ ਹੈ ਜੀ। ਮੁੰਡਾ 98 ਦਾ ਬੋਰਨ ਹੈ ਤੇ ਕੁੜੀ ਚਾਹੀਦੀ ਹੈ, ਕੋਈ ਮੰਗ ਡਿਮਾਂਡ ਨਹੀਂ ਹੈਗੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਮੁੰਡਾ ਜੱਟਾਂ ਦਾ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ। ਜਿਹੜੀ 6 ਫੁੱਟ ਦੀ ਗੁੱਡੀ ਦੀ ਮੈਂ ਵੀਡੀਓ ਪਾਈ ਹੈ ਜੀ, ਇਹ ਤੇ ਪੂਰਾ ਧਿਆਨ ਦਿਓ। ਤੇ ਦੇਖੋ, ਇਹਦੇ ਵਿੱਚ ਮੇਰਾ ਕੋਈ ਫਾਇਦਾ ਨਹੀਂ, ਉਹ ਆਪਣੀ ਜਿਵੇਂ ਵੀ ਚਾਹੇ ਗਰੀਬ ਘਰੋਂ ਆ ਕੁੜੀ, ਚਾਹੇ ਤਗੜੇ ਘਰੋਂ ਆ, ਉਹਦਾ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਤੇ ਇਨਾਮ ਜ਼ਰੂਰ ਰੱਖਿਆ ਹੋਇਆ ਜੀ, ਪੂਰਾ ਲੱਖ ਰੁਪਈਆ। ਤੇ ਇਹਦਾ ਲਾਭ ਉਠਾਉਣ ਦੀ ਕੋਸ਼ਿਸ਼ ਕਰੋ, ਮੇਰੇ ਨਾਲ ਸੰਪਰਕ ਜ਼ਰੂਰ ਕਰਿਓ, ਇਹ ਗੱਲ ਨੂੰ ਇਗਨੋਰ ਨਾ ਮਾਰਿਓ। ਦੇਖੋ, ਚਲੋ ਕਿਸੇ ਦਾ ਭਲਾ ਹੋ ਜਾਊਗਾ। ਜੇ ਕਿਸੇ ਦੀ ਰਿਸ਼ਤੇਦਾਰੀ 'ਚ ਕੋਈ ਭੈਣ ਭਾਈ ਦੀ ਗੁੱਡੀ ਹੈਗੀ ਹੈ, ਬਿਨਾਂ ਤਾਗਾ ਲਾਏ ਤੋਂ ਮੇਰੇ ਨਾਲ ਗੱਲ ਨਾ ਕਰਿਓ, ਮਿਲ ਲਿਓ ਚੰਗੀ ਤਰ੍ਹਾਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ 5 ਕੁ ਕਿੱਲਿਆਂ 'ਚ ਮੁੰਡਾ, ਕੈਨੇਡਾ PR ਤੇ ਏਰੀਆ ਹੈਗਾ ਮਲੇਰਕੋਟਲਾ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ ਜੀ ਇੱਥੇ ਅਹਿਮਦਗੜ੍ਹ ਮੰਡੀ ਹੋਵੇ, ਮਲੇਰਕੋਟਲਾ ਹੋਵੇ, ਧੂਰੀ, ਸੰਗਰੂਰ ਤੇ ਇੱਧਰ ਨਾਭੇ ਕੰਨੀ। ਤੇ ਵੀਰ ਇੱਧਰ ਆਇਆ ਹੋਇਆ ਜੀ, ਆਪਾਂ ਨੂੰ ਗੁੱਡੀ ਚਾਹੀਦੀ ਹੈ। ਵੀਰ ਦੀ ਉਮਰ ਹੈਗੀ ਹੈ 30 ਸਾਲ, ਕੁੜੀ ਮੁੰਡੇ ਤੋਂ ਛੋਟੀ ਚਾਹੀਦੀ ਹੈ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ 34 ਸਾਲ ਦੀ ਕੁੜੀ ਆਧਰਮੀਆਂ ਦੀ ਤੇ ਭੈਣ ਵਕੀਲ ਹੈ ਜੀ, ਸਰਕਾਰੀ ਵਕੀਲ ਹੈ। ਆਪਾਂ ਨੂੰ ਮੁੰਡਾ ਸਰਕਾਰੀ ਮੁਲਾਜ਼ਮ ਹੀ ਚਾਹੀਦਾ ਜੀ ਤੇ ਮੁੰਡਾ ਆਧਰਮੀਆਂ ਦਾ ਹੀ ਚਾਹੀਦਾ, ਜਾਣੀ ਕਿ ਆਪਣੇ ਰਾਮਦਾਸੀਆਂ ਦਾ ਚਾਹੀਦਾ ਜੀ, ਰਮਦਾਸੀਆਂ ਦਾ ਮੁੰਡਾ ਚਾਹੀਦਾ ਹੈ। ਭੈਣ ਦਾ 91 ਦਾ ਜਨਮ ਹੈ ਜੀ, 33-34 ਸਾਲ ਉਮਰ ਬਣਦੀ ਹੈ ਭੈਣ ਦੀ, ਓਡੀ ਕੁ ਉਮਰ ਦਾ ਮੁੰਡਾ ਚਾਹੀਦਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਖੱਤਰੀਆਂ ਦੀ ਕੁੜੀ। ਹਾਂਜੀ, ਧਿਆਨ ਨਾਲ ਸੁਣ ਲਓ, ਖੱਤਰੀਆਂ ਦੀ ਕੁੜੀ ਆਈ ਹੈ, 27 ਸਾਲ ਉਮਰ ਹੈ ਭੈਣ ਦੀ। ਭੈਣ 12 ਪੜ੍ਹੀ ਹੋਈ ਹੈ ਜੀ, ਮੁੰਡਾ 12 ਕੁ ਹੀ ਪੜ੍ਹਿਆ ਹੋਵੇ। ਮੁੰਡਾ ਆਪਾਂ ਨੂੰ ਖੱਤਰੀਆਂ ਦਾ ਚਾਹੀਦਾ, ਗਰੀਬ ਘਰੋਂ ਆ ਭੈਣ। ਤੇ ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ, ਚੁੰਨੀ ਚੜਾਵਾ ਹੀ ਕਰਨਗੇ, ਦੇਣ ਲੈਣ ਨੂੰ ਉਹਨਾਂ ਕੋਲੇ ਕੁਛ ਨਹੀਂ ਹੈਗਾ ਤੇ ਉੱਦਾਂ ਵਧੀਆ ਪਰਿਵਾਰ ਚੋਂ ਆ, ਗਰੀਬ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਮੁਸਲਮਾਨਾਂ ਦੀ ਗੁੱਡੀ ਤੇ ਕਾਸਟ ਹੈਗੀ ਉਹਨਾਂ ਦੀ ਮਰਾਸੀ ਮੁਸਲਮਾਨ, ਮਰਾਸੀ ਨੇ ਜਿਹੜੇ, ਮਰਾਸੀ ਹੁੰਦੇ ਨੇ ਜਿਹੜੇ, ਤੇ ਉਹਨਾਂ ਦੀ ਕੁੜੀ ਹੈਗੀ ਆਪਣੇ ਕੋਲੇ ਕੈਨੇਡਾ 'ਚ PR ਤੇ 25 ਸਾਲ ਉਮਰ ਹੈ ਭੈਣ ਦੀ। ਤੇ ਜੇ ਕੋਈ ਮੇਰਾ ਵੀਰ ਲੱਗਿਆ ਹੋਇਆ ਸਾਰਾ ਖਰਚਾ ਉਹਨਾਂ ਦਾ ਦੇ ਸਕਦਾ, 30 ਕੁ ਲੱਖ ਰੁਪਈਆ ਡਿਮਾਂਡ ਆ ਉਹਨਾਂ ਦੀ, ਤੇ ਜੇ ਕੋਈ ਮੇਰਾ ਵੀਰ ਦੇ ਸਕਦਾ ਤਾਂ ਮੇਰੇ ਨਾਲ ਸੰਪਰਕ ਕਰੋ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਮਜ਼੍ਹਬੀ ਸਿੰਘਾਂ ਦਾ ਮੁੰਡਾ, ਉਮਰ ਹੈਗੀ ਹੈ 28 ਸਾਲ ਤੇ ਏਰੀਆ ਹੈਗਾ ਪਟਿਆਲਾ। ਤੇ ਆਪਾਂ ਨੂੰ ਚਾਹੀਦੀ ਹੈ ਮਜ਼੍ਹਬੀ ਸਿੰਘਾਂ ਦੀ ਕੁੜੀ, ਮੁੰਡੇ ਦੀ ਉਮਰ 28 ਸਾਲ ਹੈ ਜੀ, ਧਿਆਨ ਨਾਲ ਸੁਣ ਲਓ। ਮੁੰਡਾ ਮਲੇਸ਼ੀਆ ਦੇ ਵਿੱਚ ਹੈ, ਤਨਖਾਹ ਵਧੀਆ ਹੈ। ਤੇ ਜੇ ਕੋਈ ਮੇਰੀ ਭੈਣ ਮਲੇਸ਼ੀਆ ਦੇ ਵਿੱਚ ਜਾਣ ਦੀ ਚਾਹਨਾ ਰੱਖਦੀ ਹੈ, ਵਿਆਹ ਕਰਾਉਣਾ ਚਾਹੁੰਦੀ ਹੈ ਵੀਰ ਦੇ ਨਾਲ, ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਕੁੜੀ ਆਪਾਂ ਨੂੰ ਮਜ਼੍ਹਬੀ ਸਿੰਘਾਂ ਦੀ ਚਾਹੀਦੀ ਹੈ ਜੀ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਜੱਟਾਂ ਦੀ ਕੁੜੀ ਤੇ ਭੈਣ ਦੀ ਉਮਰ ਹੈਗੀ ਹੈ ਸਾਰੀ 23 ਕੁ ਸਾਲ ਤੇ ਵਧੀਆ ਪਰਿਵਾਰ ਚੋਂ, ਤਕੜੀ ਫੈਮਿਲੀ ਚੋਂ, 30 ਕਿੱਲੇ ਪੈਲੀ ਆਉਂਦੀ ਹੈ ਭੈਣ ਨੂੰ। ਤੇ ਮੁੰਡਾ ਆਪਾਂ ਨੂੰ 30 ਕਿੱਲੇ ਜਾਂ 40 ਕਿੱਲੇ ਤਾਂ ਪੈਲੀ ਹੋਵੇ ਮੁੰਡੇ ਕੋਲੇ ਤੇ ਉੱਤੋਂ ਦੀ ਮੁੰਡਾ ਸਰਕਾਰੀ ਮੁਲਾਜ਼ਮ ਚਾਹੀਦਾ ਜੀ ਆਪਾਂ ਨੂੰ, 30-40 ਕਿੱਲਿਆਂ ਦੇ ਵਿੱਚ ਸਰਕਾਰੀ ਮੁਲਾਜ਼ਮ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਮਹਿਰਿਆਂ ਦਾ ਮੁੰਡਾ, ਉਮਰ ਹੈਗੀ ਆ 29 ਸਾਲ ਤੇ ਵੀਰ ਇੰਗਲੈਂਡ ਦੇ ਵਿੱਚ ਹੈ ਪੱਕਾ। ਤੇ ਆਪਾਂ ਨੂੰ ਚਾਹੀਦੀ ਹੈ ਜੀ ਮਹਿਰਿਆਂ ਦੀ ਗੁੱਡੀ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਤੇ ਆਪਾਂ ਨੂੰ ਮਹਿਰਿਆਂ ਦੀ ਗੁੱਡੀ ਹੀ ਚਾਹੀਦੀ ਹੈ। ਗੁੱਡੀ ਵੀਰ ਤੋਂ ਛੋਟੀ ਹੋਵੇ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਵੀਰ ਗੁਰਸਿੱਖ ਹੈ ਜੀ। ਤੇ ਜੇ ਕੋਈ ਮੇਰੀ ਭੈਣ ਮਹਿਰਿਆਂ ਦੀ ਕੁੜੀ ਗੁਰਸਿੱਖ ਵੀਰ ਦੀ ਚਾਹਨਾ ਰੱਖਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ। ਇੱਕ ਬੇਨਤੀ ਜੀ ਮੈਂ ਹੋਰ ਕਰਨੀ ਆ ਸਾਰਿਆਂ ਨੂੰ, ਜਦੋਂ ਮੈਂ ਵੀਡੀਓ ਪਾਉਣੀ ਹੁੰਨੀ ਹੈ ਤੇ ਤੁਸੀਂ ਥੋੜ੍ਹਾ ਜਿਹਾ ਇਹ ਧਿਆਨ ਰੱਖਿਆ ਕਰੋ ਵੀ ਫੋਨ ਲਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਫੋਨ ਨਾ ਲਾਇਆ ਕਰੋ, ਕਿਉਂਕਿ ਜਿਹੜੇ ਬਾਕੀ ਦੇ ਨੇ ਅਗਲਾ ਗਾਲਾਂ ਕੱਢਦਾ ਰਹਿੰਦਾ। ਕੁੜੀ ਇੱਕ ਹੁੰਦੀ ਹੈ, ਫੋਨ 50 ਆ ਜਾਂਦੇ ਨੇ, ਫਿਰ ਕੰਮ ਖਰਾਬ ਹੋ ਜਾਂਦਾ। ਵੀ ਤੁਸੀਂ ਡਾਟਾ ਸੈਂਡ ਕਰੋ, ਮੈਂ ਤਾਂ ਇਹ ਕਹਿੰਦੀ ਆ ਵੀ ਦੇਖ ਸਭ ਦਾ ਭਲਾ ਹੋਵੇ, ਡਾਟਾ ਸੈਂਡ ਕਰਿਆ ਕਰੋ ਤਾਂ ਕਿ ਮੈਂ ਆਰਾਮ ਨਾਲ ਹਨਾ ਆਪਦਾ ਕੰਮ ਕਰੀ ਚੱਲਾਂ, ਨਾਲੇ ਤੁਹਾਨੂੰ ਨਹੀਂ।
ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਏ ਹੋਏ ਹਾਂ ਅਸੀਂ ਪਟਿਆਲੇ ਦੁੱਖਨਿਵਾਰਨ ਗੁਰਦੁਆਰੇ ਦੇ ਵਿੱਚ। ਤੇ ਪਿਛਲੀ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ। ਅਸੀਂ ਆਏ ਹੋਏ ਹਾਂ ਇੱਥੇ ਦੇਗ ਦਿਖਈਆ ਕਰਾਉਣ, ਕਹਿੰਦੇ ਗੁਰਦੁਆਰੇ 'ਚ ਹੀ ਦਿਖਾਵਾਂਗੇ। ਤੇ ਜਿਹੜਾ ਜਿਹੜਾ ਵਾਹਿਗੁਰੂ ਤੇ ਯਕੀਨ ਕਰਦਾ, ਵਾਹਿਗੁਰੂ ਜ਼ਰੂਰ ਲਿਖ ਦਿਓ ਜੀ ਤੇ ਕਰ ਲਓ ਦਰਸ਼ਨ ਤੇ ਦੇਖੋ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੇਰੇ ਕੋਲੇ ਆਈ ਹੈ ਇੱਕ ਅੰਮ੍ਰਿਤਧਾਰੀ ਭੈਣ ਤੇ ਭੈਣ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਤੇ ਮੁੰਡਾ ਆਪਾਂ ਨੂੰ ਅੰਮ੍ਰਿਤਧਾਰੀ ਹੋਈ ਚਾਹੀਦਾ ਜੀ। ਭੈਣ ਦੀ ਉਮਰ ਹੈਗੀ ਹੈ 29 ਸਾਲ ਤੇ ਮੁੰਡਾ 1-2 ਸਾਲ ਬੜਾ ਹੋਵੇ, ਕੁਮਾਰੀ ਹੈ ਭੈਣ, ਵਿਆਹ ਵਧੀਆ ਕਰ ਦੇਣਗੇ। 5 ਤੋਂ 7 ਕਿੱਲਿਆਂ ਦੇ ਵਿੱਚ ਮੁੰਡਾ ਹੋਵੇ, ਸਿੰਪਲ ਵਿਆਹ ਕਰਨਗੇ, ਘਰੇ ਵਿਆਹ, ਘਰੇ ਕਰਦੇ ਹੁੰਦੇ ਨੇ ਜਿਵੇਂ, ਤੇ ਅੰਮ੍ਰਿਤ